ਤਾਂ ਦੂਜੀ ਸ਼ਰਤ ਕੀ ਸੀ ਕਿ ਮੈਂ ਝੰਡਾ ਕੱਢਾਂਗਾ, ਤੁਸੀਂ ਉਹ ਝੰਡਾ ਪੱਟ ਕੇ ਦਿਖਾ ਦਿਓ, ਜਿੰਨੀ ਤੁਹਾਡੇ ਕੋਲ ਫੌਜ ਹੈ ਉਹ ਸਾਰੀ ਲੈ ਆਓ। ਉਹ ਬਾਂਸ ਦਾ ਝੰਡਾ ਤੁਸੀਂ ਨਾ ਵੱਢ ਸਕਦੇ ਹੋ, ਨਾ ਉਹਨੂੰ ਪੱਟ ਸਕਦੇ ਹੋ। ਤੇ ਪਹਾੜੀਏ ਕਹਿੰਦੇ ਵੀ ਉਹ ਝੰਡਾ ਦੂਰ ਗੱਡੀਂ ਆਪਣੇ ਡੇਰੇ ਤੋਂ, ਇਹ ਨਾ ਹੋਵੇ ਅਸੀਂ ਤੇਰੇ ਨੇੜੇ ਆਈਏ ਤੂੰ ਸਾਨੂੰ ਮਾਰ ਦੇਵੇਂ। ਤਾਂ ਦੂਰ ਪਹਾੜੀ ਉੱਤੇ ਝੰਡਾ ਗੱਡ ਦਿੱਤਾ ਗਿਆ ਹੈ ਤੇ ਪਹਾੜੀਏ ਪੂਰਾ ਜ਼ੋਰ ਲਾਉਂਦੇ ਨੇ, ਪਰ ਇਹ ਝੰਡਾ ਪੱਟ ਨਹੀਂ ਹੁੰਦਾ। ਉਹ ਥੱਕ ਹਾਰ ਕੇ ਜਦੋਂ ਵੇਖਦੇ ਨੇ ਤਾਂ ਕੀ ਵੇਖਦੇ ਨੇ ਵੀ ਇਸ ਝੰਡੇ ਨੂੰ ਖੜਾਉਣ ਵਾਸਤੇ ਮੋਟੀਆਂ ਰੱਸੀਆਂ ਬੰਨੀਆਂ ਨੇ। ਤਾਂ ਹੁਣ ਉਹ ਜਦੋਂ ਉਸ ਰੱਸੇ ਉੱਤੇ ਵਾਰ ਕਰਦੇ ਤਲਵਾਰ ਦਾ, ਉਹ ਤਲਵਾਰ ਰੱਸੇ ਤੇ ਉੱਭੜ ਕੇ ਵਾਪਸ ਗਰਦਨ ਨੂੰ ਆਉਂਦੀ ਹੈ। ਤੇ ਉਹ ਕਈ ਵਾਰੀ ਉਹਨਾਂ ਦੇ ਕਈ ਸਿਪਾਹੀ ਮਰਨੋਂ ਬਚੇ। ਇਸ ਕਰਕੇ ਇਹਨਾਂ ਪਹਾੜੀਆਂ ਕੋਲੋਂ ਝੰਡੇ ਨਹੀਂ ਪੱਟ ਹੋ ਰਹੇ।
ਨਿਸੁਨ ਦੁਸ਼ਟ ਨਾਨ ਕਰ ਲਾਏ ਲਿਓ ਸਭ ਜੋਰ।
ਕਹਿੰਦੇ ਪਹਾੜੀਆਂ ਦੇ ਮਨ ਵਿੱਚ ਇਹ ਵਹਿਮ ਪੈ ਗਿਆ ਸੀ ਕਿ ਬੰਦਾ ਸਿੰਘ ਬਹਾਦਰ ਤੰਤਰ ਮੰਤਰ ਜਾਣਦਾ ਹੈ, ਇਹਨੇ ਮੰਤਰ ਪੜ੍ਹੇ ਹੋਏ ਨੇ, ਇਸ ਕਰਕੇ ਸਵਾ ਪਹਿਰ ਤੱਕ ਅਸੀਂ ਨਹੀਂ ਆਉਣਾ, ਜਦੋਂ ਰਾਤ ਹੋਵੇਗੀ ਤਦੋਂ ਅਸੀਂ ਆ ਕੇ ਝੰਡਾ ਪੁੱਟਾਂਗੇ। ਜਦੋਂ ਸਵਾ ਪਹਿਰ ਗੁਜ਼ਰ ਗਿਆ ਫਿਰ ਮੰਤਰਾਂ ਦਾ ਪ੍ਰਤਾਪ ਮੱਧਮ ਪੈ ਜਾਂਦਾ ਹੈ, ਮੰਤਰ ਬੇਹੇ ਹੋ ਜਾਂਦੇ ਨੇ। ਨਹੀਂ ਤਾਂ ਬੰਦਾ ਸਿੰਘ ਬਹਾਦਰ ਦਾ ਸਾਡੇ ਉੱਤੇ ਪ੍ਰਭਾਵ ਪੈ ਜਾਣਾ ਹੈ, ਇਹ ਸਾਡੀ ਨਿਗਾਹ ਨਾ ਬੰਨ੍ਹ ਦੇਵੇ, ਇਹ ਸਾਨੂੰ ਜਾਨੋਂ ਨਾ ਮਾਰ ਦੇਵੇ, ਇਉਂ ਡਰਦੇ ਨੇ ਪਹਾੜੀਏ। ਤਾਂ ਲਿਖਦੇ ਨੇ ਭਾਈ ਰਤਨ ਸਿੰਘ ਭੰਗੂ ਜੀ, ਕਹਿੰਦੇ ਨਿਸ ਉਠ ਦੁਸ਼ਟਨ ਆਨ ਕਰ ਲਾਏ ਲਿਓ ਸਭ ਜੋਰ। ਕਹਿੰਦੇ ਨਿਸ ਦਾ ਭਾਵ ਹੈ ਰਾਤ, ਰਾਤ ਦੇ ਸਮੇਂ ਇਹ ਸਾਰੇ ਪਹਾੜੀਏ ਇਕੱਠੇ ਹੋਏ ਨੇ, ਉਸ ਝੰਡੇ ਦੇ ਪਾਸ ਪਹੁੰਚੇ ਨੇ ਤੇ ਇਹਨਾਂ ਨੇ ਵਾਰੋ ਵਾਰੀ ਜ਼ੋਰ ਲਾਉਣਾ ਸ਼ੁਰੂ ਕਰ ਦਿੱਤਾ ਹੈ।
ਪੱਟ ਘੁੱਟ ਅਰ ਦਬ ਚੱਕ ਸਭ ਬਿਧ ਸੋ ਰਹਿਓ ਤੋੜ।
ਕਹਿੰਦੇ ਇਹਨਾਂ ਨੇ ਬੜਾ ਜ਼ੋਰ ਲਾਇਆ ਵੀ ਅਸੀਂ ਪੁੱਟ ਦਈਏ, ਵੱਢ ਦਈਏ, ਕੱਟ ਦਈਏ, ਪਰ ਇਹਨਾਂ ਦਾ ਜ਼ੋਰ ਵਿਅਰਥ ਜਾਂਦਾ ਹੈ।
ਚੌਪਈ ਲਾਸ ਕਟਨ ਹਿਤ ਤੇਗ ਚਲਾਈ, ਸੋ ਤੇਗ ਓਨਾ ਗਲ ਵਲ ਆਈ।
ਆਖਦੇ ਨੇ ਲਾਸ ਦਾ ਭਾਵ ਹੁੰਦਾ ਹੈ ਮੋਟਾ ਰੱਸਾ, ਜਿਹਦੇ ਆਸਰੇ ਨਿਸ਼ਾਨ ਸਾਹਿਬ ਖੜੋਤਾ ਹੋਇਆ ਸੀ। ਕਹਿੰਦੇ ਜਦੋਂ ਇਹ ਮੋਟੇ ਰੱਸਿਆਂ ਨੂੰ ਵੱਢਣ ਵਾਸਤੇ ਇਹਨਾਂ ਨੇ ਤੇਗ ਚਲਾਈ ਤਾਂ ਉਹ ਚੱਲੀ ਹੋਈ ਤਲਵਾਰ ਰੱਸੇ ਤੇ ਉੱਭੜ ਕੇ ਇਹਨਾਂ ਦੀਆਂ ਗਰਦਾਂ ਨੂੰ ਆ ਪਹੁੰਚੀ।
ਸੋ ਮੋੜਵੋ ਮਿਆਨ ਕਰਾਏ, ਕਰ ਨਮਸਕਾਰ ਹੋਏ ਦੂਰ ਖੜਾਏ।
ਜਦੋਂ ਉਹ ਵੇਖਿਆ ਕਿ ਤਲਵਾਰ ਗਲ ਨੂੰ ਆਉਂਦੀ ਹੈ, ਉਹਨੂੰ ਮੋੜ ਕੇ ਇਹਨਾਂ ਨੇ ਮਿਆਨ ਵਿੱਚ ਪਾ ਲਿਆ ਹੈ।
ਕਹਿ ਲਾ ਦੇਖੋ ਆਏ ਜੋਰ, ਰਹਿ ਨਹਿ ਜਾਵੈ ਕਿਸਮਤ ਜੋਰ।
ਆਖਦੇ ਨੇ ਫਿਰ ਇਹ ਪਹਾੜੀਆਂ ਦਾ ਜਦੋਂ ਜ਼ੋਰ ਨਾ ਚੱਲਿਆ, ਇਹਨਾਂ ਦੂਰ ਖੜ ਕੇ ਉਸ ਨਿਸ਼ਾਨ ਸਾਹਿਬ ਨੂੰ ਨਮਸਕਾਰ ਕੀਤੀ।
ਤਾਂ ਫਿਰ ਆਖਦੇ ਨੇ ਕਹਿ ਲਾ ਦੇਖੇ ਆਏ ਸੋ ਜ਼ੋਰ, ਕਹਿਣ ਲੱਗੇ ਹੋਰ ਜਿਹੜੇ ਹੋਰ ਬਾਅਦ ਵਿੱਚ ਆਏ ਉਹ ਵੀ ਆਪਣਾ ਜ਼ੋਰ ਲਾ ਕੇ ਵੇਖ ਲਵੋ। ਰਹਿ ਨਾ ਜਾਵੇ ਕਿਸ ਮੱਧ ਜ਼ੋਰ, ਕਿਤੇ ਕੱਲ੍ਹ ਨੂੰ ਇਹ ਨਾ ਆਖਣਾ ਵੀ ਮੈਨੂੰ ਮੌਕਾ ਨਹੀਂ ਦਿੱਤਾ, ਹੁਣ ਸਾਰੇ ਜਣੇ ਆਓ ਤੇ ਝੰਡਾ ਪੁੱਟ ਕੇ ਵੇਖੋ।
ਦੇਖ ਜੋਹੇ ਸਭ ਸ਼ਰਮਿੰਦੇ ਭਏ, ਨਾਰ ਨਵਾਏ ਨਾਰ ਜਿਮ ਧਏ।
ਆਖਦੇ ਨੇ ਕਿ ਸਾਰਿਆਂ ਦਾ ਜ਼ੋਰ ਵੇਖ ਕੇ ਸਾਰੇ ਸ਼ਰਮਿੰਦੇ ਹੋ ਗਏ ਨੇ ਕਿ ਪਹਾੜੀਆਂ ਦੇ ਵਿੱਚ ਹੁਣ ਕਿਸੇ ਵੀ ਜ਼ਰੂਰਤ ਨਹੀਂ ਹੈ ਕੋਈ ਅੱਗੇ ਆ ਕੇ ਇਸ ਨੂੰ ਪੁੱਟ ਦੇਵੇ।
ਦੋਹਰਾ। ਜੈਸੇ ਦੁਆਰੇ ਜਨਕ ਕੇ ਭਇਓ ਧੁਨਖ ਅਤ ਠਾੜ।
ਆਖਦੇ ਨੇ ਜਿਵੇਂ ਪਹਾੜੀਆਂ ਔਰਤਾਂ ਜਿਹੜੀਆਂ ਉਹ ਨੀਵੀਂ ਪਾ ਕੇ ਸਿਰ ਕੱਜ ਕੇ ਰੱਖਦੀਆਂ ਨੇ ਕਿ ਹੁਣ ਇਹ ਜਿੰਨੇ ਵੀ ਪਹਾੜੀਏ ਰਾਜੇ ਨੇ, ਇਹ ਕਹਿਲੂਰ ਦੇ ਰਾਜੇ, ਇਹ ਸਾਰੇ ਜਿੰਨੇ ਵੀ ਪਹਾੜੀਏ ਨੇ, ਇਹ ਸਿਰ ਨੀਵੀਂ ਪਾ ਕੇ ਉਹਨਾਂ ਜਨਾਨੀਆਂ ਵਾਂਗੂ ਉੱਥੋਂ ਖਿਸਕਣੇ ਸ਼ੁਰੂ ਹੋ ਗਏ। ਤਾਂ ਆਖਦੇ ਨੇ ਦੋਹਰਾ, ਜੈਸੇ ਦੁਆਰੇ ਜਨਕ ਕੇ ਭਇਓ ਧਨੁਖ ਅਤ ਠਾੜ, ਜਿਵੇਂ ਜੈਸੇ ਜਨਕ ਰਾਜੇ ਦੇ ਦੁਆਰੇ ਉੱਤੇ ਸ਼ਰਤ ਰੱਖੀ ਗਈ ਸੀ ਜਦੋਂ ਸੀਤਾ ਜੀ ਦਾ, ਮਾਤਾ ਸੀਤਾ ਦਾ ਸਵੰਬਰ ਰਚਿਆ ਗਿਆ ਸੀ। ਤਾਂ ਆਖਦੇ ਨੇ ਸ਼ਰਤ ਕੀ ਸੀ ਕਿ ਇੱਕ ਧਨੁੱਖ ਨੂੰ ਚੁੱਕ ਕੇ ਚਿੱਲਾ ਚਾੜਨਾ ਸੀ। ਬੜੇ ਯੋਧਿਆਂ ਰਾਜਿਆਂ ਜ਼ੋਰ ਲਾਇਆ ਕਿ, ਪਰ ਕਿਸੇ ਪਾਸੋਂ ਵੀ ਉਹ ਧਨੁੱਖ ਨਾ ਚੁੱਕਿਆ ਗਿਆ। ਉੱਥੇ ਰਾਵਣ ਵੀ ਆਇਆ ਸੀ, ਕਹਿੰਦੇ ਉਹਦੇ ਪਾਸੋਂ ਵੀ ਧਨੁੱਖ ਨਾ ਚੱਕਿਆ ਗਿਆ। ਤਦੋਂ ਫਿਰ ਰਾਮਚੰਦਰ ਜੀ ਨੇ ਧਨੁੱਖ ਚੁੱਕਿਆ ਤੇ ਉਹਦਾ ਚਿੱਲਾ ਚਾੜਿਆ ਸੀ। ਤਾਂ ਆਖਦੇ ਨੇ ਜਿਵੇਂ ਜਨਕ ਰਾਜੇ ਦੇ ਦਰਬਾਰ ਦੇ ਅੰਦਰ ਉਹ ਧਨੁੱਖ ਕਿਸ ਤੋਂ ਚੁੱਕ ਨਹੀਂ ਸੀ ਹੋ ਰਿਹਾ, ਹਿਲਦਾ ਨਹੀਂ ਸੀ ਆਪਣੀ ਜਗ੍ਹਾ ਤੋਂ, ਤਿਵੇਂ ਹੁਣ ਬਾਬਾ ਬੰਦਾ ਸਿੰਘ ਬਹਾਦਰ ਦਾ ਗੱਡਿਆ ਹੋਇਆ ਨਿਸ਼ਾਨ ਸਾਹਿਬ ਕਿਸੇ ਕੋਲੋਂ ਹਿਲਦਾ ਨਹੀਂ।
ਚੱਕ ਥੱਕ ਸਭ ਰਾਜੇ ਭਏ ਨੱਠੇ, ਭਈ ਧਜਾ ਤਿਮ ਗਾੜ।
ਉਹ ਚੱਕ ਕੇ ਪੱਟ ਕੇ ਸਾਰਾ ਜ਼ੋਰ ਲਾ ਕੇ ਜਦੋਂ ਥੱਕ ਗਏ, ਉਹਨਾਂ ਤੋਂ ਉਹ ਕਿਸੇ ਤਰ੍ਹਾਂ ਵੀ ਨਿਸ਼ਾਨ ਸਾਹਿਬ ਹਿੱਲਿਆ ਨਹੀਂ, ਸਗੋਂ ਉਦੋਂ ਡੂੰਘਾ ਹੋਰ ਘੱਟ ਹੋਇਆ, ਭਾਵ ਕਿ ਉਹ ਵਿਅਰਥ ਜ਼ੋਰ ਲਾਉਂਦੇ ਰਹੇ ਤੇ ਸ਼ਰਮਿੰਦੇ ਹੋ ਕੇ ਪਿੱਛੇ ਨੂੰ ਭੱਜ ਤੁਰੇ।
ਚੌਪਈ ਪੁਨ ਕੈ ਲੂਰ ਐਸਾ ਫਰਮਾਇਆ, ਗੜਬੜ ਆਪਣਾ ਕਰੋ ਤਕੜਾਇਆ।
ਤਦੋਂ ਫਿਰ ਬੰਦਾ ਸਿੰਘ ਬਹਾਦਰ ਨੇ ਕਲੂਰੀਆਂ ਨੂੰ ਉਹ ਕਿਹਾ ਵੀ ਕਹਿਲੂਰੀਓ, ਇਹ ਮੁਖੀ ਰਿਆਸਤ ਸੀ, ਇਸੇ ਨੇ ਹੀ ਦੂਜੇ ਰਾਜੇ ਬੁਲਾਏ ਸੀ। ਉਹ ਕਹਿਣ ਲੱਗਾ ਹੋਰ ਪ੍ਰਤਿਗਿਆ ਲੈ ਲਵੋ, ਹਲੇ ਵੀ ਤੁਹਾਡੇ ਪਾਸ ਸਮਾਂ ਹੈ।
ਜੇਤਕ ਫੌਜ ਬੜੇ ਲਿਓ ਬਾੜ, ਔਰ ਵਾਈ ਰਾਜਨ ਲਿਓ ਪਾਸ ਖਾੜ।
ਆਖਦੇ ਨੇ ਆਪਣੇ ਕਿਸੇ ਵੱਡੇ ਕਿਲੇ ਨੂੰ ਤਕੜਾ ਕਰ ਲੈ, ਆਕੀ ਕਰ ਲੈ, ਪੂਰੀ ਤਕੜਾਈ ਕਰਕੇ।
ਫਿਰ ਇਸ ਕਿਲੇ ਵਿੱਚ ਜਿੰਨੀ ਕੁ ਫੌਜ ਜਮ੍ਹਾਂ ਹੋ ਸਕਦੀ ਹੈ ਜਮ੍ਹਾਂ ਕਰ ਲੈ। ਔਰ ਬਾਈ ਰਾਜਨ ਲਿਓ ਪਾਸ ਖਾੜ, ਆਖਦੇ ਨੇ ਬਾਈ ਧਾਰਾਂ ਦੇ ਰਾਜਿਆਂ ਨੂੰ ਵੀ ਸੱਦਾ ਦੇ ਲੈ ਕਿ ਆਓ ਕਹਿਲੂਰ ਦੇ ਰਾਜੇ ਦੀ ਅੱਜ ਮਦਦ ਕਰੋ ਤੇ ਰਾਸ਼ਨ ਪਾਣੀ ਵੀ ਅੰਦਰ ਸੰਭਾਲ ਲਈ ਤਾਂ ਕਿ ਤੇਰੇ ਨਾਲ ਅਸੀਂ ਮੁਕਾਬਲਾ ਕਰ ਸਕੀਏ। ਅਸੀਂ ਤੈਨੂੰ ਪਹਿਲਾਂ ਵਾਰਨਿੰਗ ਦਿੰਦੇ ਆ ਕਿ ਤੂੰ ਆਪਣਾ ਰਾਸ਼ਨ ਸੰਭਾਲ ਲੈ, ਫੌਜਾਂ ਇਕੱਠੀਆਂ ਕਰ ਲੈ। ਖਾਲਸਾ ਜੀ ਚੜੇ ਆ ਰਹੇ ਨੇ।